ਗੋਲੀਆਂ ਨੇ ਸਾਰੀਆਂ ਬਈ। ਸ਼ੀਸ਼ਾ ਟੁੱਟਾ ਦਿਖਾ ਦੇ ਪਿੱਛੋਂ ਬਸ।
ਮੈਂ ਚੱਲਾਂ ਅੱਗੇ, ਅੱਗੇ ਚੱਲਾਂ। ਚਲੋ ਤੁਸੀਂ ਬੀਕਰ ਵਰਗੇ ਨੂੰ ਲਿਆਓ, ਜੱਸੀ ਵਰਗੇ।
ਅਜੇ ਰੰਧਾਵਾ ਜੀ।
ਤੇ ਕੀ ਘਟਨਾ ਵਾਪਰੀ ਜੀ?
ਘਟਨਾ ਇਹ ਵਾਪਰੀ ਹੈ ਜੀ, ਅਸੀਂ ਲੜਾਈ ਹੋ ਰਹੀ ਸੀ।
ਕਿੱਥੇ ਜੀ?
ਆਪਣਾ ਨਰਵਾਣਾ ਰੋਡ 'ਤੇ ਜੀ। ਆਪਾਂ ਸਾਈਡ ਤੋਂ ਕ੍ਰੋਸ ਕਰ ਰਹੇ ਸੀ, ਟ੍ਰੈਫਿਕ ਸੀ ਕਾਫੀ। ਬਸ ਅਸੀਂ ਅੱਗੇ ਜਾ ਕੇ ਗੱਡੀ ਰੋਕੀ ਜੀ ਕਿ ਆਪਾਂ ਨੂੰ ਰਾਹ ਮਿਲ ਜੂ ਜਾਣ ਨੂੰ, ਅਤੇ ਪਿੱਛੋਂ ਫਾਇਰ ਹੋਇਆ, ਅਸੀਂ ਗੱਡੀ 'ਚੋਂ ਨਿਕਲੇ ਜੀ ਅਤੇ ਉਹਨਾਂ ਨੇ ਗੱਡੀਆਂ ਮੋੜ ਕੇ ਇੱਕ ਨਾਮ ਨਾਲ ਭਜਾਈਆਂ ਨੇ ਗੱਡੀਆਂ। ਅਤੇ ਪਿੱਛੋਂ ਉਹਨਾਂ ਨੇ ਜੀ, ਮੈਂ ਬਾਹਰ ਖੜ੍ਹਾ ਸੀ, ਉਹਨਾਂ ਨੂੰ ਅੱਗੇ ਕਿਤੇ ਆਪਾਂ ਉਹਨਾਂ ਨਾਲ, ਉਹਨਾਂ ਨੇ ਸਿੱਧਾ ਪਿਸਟਲ ਮੇਰੇ ਮੱਥੇ ਕਨੀ ਕਰਕੇ ਜੀ ਦੋ ਵਾਰੀ ਫਾਇਰ ਮਾਰਿਆ। ਪਿੱਛੇ ਗੱਡੀ 'ਤੇ ਲੱਗਿਆ ਜੀ ਫਾਇਰ, ਅਤੇ ਦੂਜਾ ਫਾਇਰ ਮੈਂ ਦੁਕਾਨ 'ਚ ਲੱਗਿਆ ਸੀ ਲੁਕਣ ਜੀ ਜਾ ਕੇ ਸਿੱਧਾ, ਅਤੇ ਉਦੋਂ ਫੇਰ ਉਹਨਾਂ ਨੇ ਮਾਰਿਆ।
ਕੌਣ ਕੌਣ ਬੰਦੇ ਸੀ ਗੱਡੀ 'ਚ ਤੁਹਾਡੇ ਨਾਲ?
ਦੋ ਗੱਡੀਆਂ ਸੀ, ਅਸੀਂ ਦੋ ਜਾਣੇ ਸੀ, ਸਿੰਪਲ ਆਪਣਾ ਮਤਲਬ ਕਿ ਲੋਕਲ ਬਾਜ਼ਾਰ ਦਾ ਕੰਮ ਕਰਨ ਗਏ ਸੀ।
ਗੋਲੀ ਕਿੱਥੇ ਲੱਗੀ ਹੈ? ਗੋਲੀ ਕਿਹਦੇ ਲੱਗੀ ਹੈ?
ਗੋਲੀ ਗੱਡੀ 'ਚ ਵੱਜੀ ਹੈ ਪਿੱਛੇ।
ਨਹੀਂ, ਬੰਦਿਆਂ ਦੇ?
ਬੰਦੇ ਇਹਨਾਂ ਦਾ ਸਾਨੂੰ ਨਹੀਂ ਪਤਾ ਜੀ ਕੌਣ ਨੇ ਇਹ, ਮਤਲਬ ਕਿ ਇਹਨਾਂ ਨਾਲ ਸਾਡਾ ਕੋਈ ਸੀਨ ਨਹੀਂ ਸੀ।
ਅੱਛਾ ਅੱਛਾ।
ਹਾਂਜੀ।
ਬੰਦੇ ਕੌਣ ਸੀ? ਬੰਦੇ ਕਿੰਨੇ ਸੀ ਗੋਲੀ ਵਾਲੇ?
ਬੰਦੇ ਜੀ ਲੋਕਲ ਪਤਾ ਨਹੀਂ, ਦੋ ਗੱਡੀਆਂ ਸੀ ਬਸ, ਇੰਡੈਵਰ ਸੀ ਅਤੇ ਸਕੋਰਪੀਓ ਜੀ।
ਸਰ, ਇੱਕ ਮਾਮਲਾ ਆਇਆ ਗੋਲੀ ਲੱਗਣ ਚੱਲਣ ਦਾ ਇੱਥੇ ਪਾਤੜਾਂ ਦੇ, ਕੀ ਮਾਮਲਾ ਸੀ ਜੀ? ਕੀ ਨਾਮ ਸੀ?
ਬਾਅਦ ਦੁਪਹਿਰ ਸਰਸ ਰੋਡ ਨਜ਼ਦੀਕ 90 ਫੁੱਟ ਸੜਕ ਗੋਲੀ ਚੱਲੀ ਆ। ਉਹਦੇ ਵਿੱਚ ਇੱਕ ਰਵਿੰਦਰ ਸਿੰਘ ਵਾਸੀ ਅਸਮਾਨਪੁਰ ਤੇ ਅਮਨਦੀਪ ਸਿੰਘ ਵਾਸੀ ਨਿਆਲ ਜਿਹੜੇ ਜ਼ਖਮੀ ਹੋਏ ਆ ਤੇ ਦੋਸ਼ੀਆਂ ਦੀ ਭਾਲ ਜਾਰੀ ਆ।
ਜੀ। ਕਿੱਥੇ?
ਰਜਿੰਦਰਾ, ਸੌਰੀ, ਆਪਣੇ ਸਰਕਾਰੀ ਹਸਪਤਾਲ ਪਤਨਾ।
ਤੇ ਹਾਲਾਤ?
ਇਹਦੇ ਚੋਂ ਗੋਲੀ ਕਿਹਦੇ ਲੱਗੀ ਹੈ ਇਹਦੇ ਵਿੱਚੋਂ?
ਹਾਲਾਤ ਇੱਥੋਂ ਰੈਫਰ ਕਰਤਾ ਦੋਨੋਂ। ਇਹ ਗੋਲੀ ਲੱਗੀ ਆ ਆਪਣੇ ਰਵਿੰਦਰ ਸਿੰਘ ਦੇ ਜੀ। ਹਾਂਜੀ, ਲੱਤ 'ਚ ਗੋਲੀ ਲੱਗੀ ਦੇ।
ਦੂਜਾ?
ਤੇ ਦੂਜੇ ਦੇ ਸਿਰ ਸੱਟ ਆ।
ਕਾਰਨ ਕੋਈ ਪਤਾ ਲੱਗਿਆ ਜੀ?
ਅਜੇ ਪੜਤਾਲ ਜਾਰੀ ਹੈ ਜੀ।
ਗੱਡੀ ਗੁੱਡੀ ਤੋੜੀਆਂ ਗੱਡੀ ਦੀ? ਗੋਲੀ ਚੱਲੇ।
ਹਾਂ, ਗੱਡੀ ਦੀ ਤੋੜ ਭੰਨ ਹੋਈ ਆ।
ਕਿੰਨੀ ਗੱਡੀ ਸੀ?
ਗੱਡੀਆਂ ਇੱਕ ਸੀਗੀ ਸਵਿਫਟ ਕਾਰ, ਉਹਦੀ ਤੋੜ ਭੰਨ ਹੋਈ ਆ।
ਹਾਂਜੀ।
ਇੱਕ ਸਕਾਰਪੀਓ ਦੇ ਵੀ ਬੈਕ ਤੇ ਗੋਲੀਆਂ ਲੱਗੀਆਂ ਹੋਈਆਂ।
ਹਾਂ, ਸੋਹਣੀ ਜਿਹਾ ਸਕਾਰ ਲੱਗੀ, ਪਰ ਦੇਖੀ ਨਹੀਂ ਅਜੇ, ਉਹ ਵੀ ਦੇਖ ਸਕਦੇ ਹਾਂ।
ਹਾਂਜੀ।